ਨੀ ਮੈਂ ਪਾਣੀ, ਨੀ ਮੈਂ ਪਾਣੀ ਭਰੇਨੀ ਆਂ ਪੱਤਣੋਂ, ਭੈੜੇ ਨੈਣ, ਉਹ ਭੈੜੇ ਨੈਣ ਨਾ ਰਹਿੰਦੇ ਤੱਕਣੋਂ। ਅੱਲਾ ਜਾਣੇ, ਉਹ ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੇਰਾ ਢੋਲ, ਮੈਡਾ ਢੋਲ ਜਵਾਨੀਆਂ ਮਾਣੇ। ਪਹਿਲੀ ਪਰਫਾਰਮੈਂਸ ਮੇਰੀ ਉੱਥੋਂ ਦਾ ਸਭ ਤੋਂ ਵੱਡਾ ਲਾਹੌਰ ਦਾ ਥੀਏਟਰ ਹੈ ਅਲਹਮਰਾ, ਉਸ ਦੇ ਵਿੱਚ ਮੈਨੂੰ ਪਰਫਾਰਮ ਕਰਨ ਦਾ ਮਾਣ ਪ੍ਰਾਪਤ ਹੋਇਆ। ਉੱਥੋਂ ਉਸ ਪੰਜਾਬ ਦੇ ਮੁੱਖ ਮੰਤਰੀ, ਸਾਡੇ ਪੰਜਾਬ ਦੇ ਮੁੱਖ ਮੰਤਰੀ, they were sitting in front of me. Pakistan ਦੇ ਲੱਖਾਂ ਲੋਕ ਮੇਰੇ ਫੈਨ ਨੇ, ਹਮ, ਦੋਸਤ ਨੇ, ਮਿੱਤਰਤਾ ਹੈ, ਜਾਂਦਾ ਰਹਿਣਾ। ਅਹ ਕਰੋਨਾ ਤੋਂ ਪਹਿਲਾਂ ਵੀ ਉੱਨੀ ਚ ਵੀ ਸ਼ੋਅ ਕਰਕੇ ਆਇਆ। ਅਹ ਸਾਨੂੰ ਕਿਸੇ ਤੋਂ ਕੋਈ ਅਲਰਜੀ ਨਹੀਂ, ਅਹ ਹਰ ਬੰਦੇ ਨੇ ਆਪੋ ਆਪਣੇ ਕਰਮ ਖਾਣੇ ਨੇ ਤੇ ਅੱਛੀ ਗੱਲ ਹੈ ਕਿ ਕੋਈ ਬੰਦਾ ਮਿਊਜ਼ਿਕ ਸਿੱਖਣਾ ਚਾਹੁੰਦਾ, welcome. ਕੋਈ ਬੰਦਾ ਮਿਊਜ਼ਿਕ ਚੋਂ ਐਕਟਿੰਗ 'ਚ ਜਾਣਾ ਚਾਹੁੰਦਾ ਤੇ welcome. ਦੇਖੋ, ਮੈਂ ਫੋਕ ਓਰੀਐਂਟਡ ਬੰਦਾ, ਮੈਨੂੰ ਗਾਣੇ ਤਾਂ ਸਾਰੇ ਹੀ ਅੱਛੇ ਲੱਗਦੇ ਨੇ। ਮੈਂ ਫੋਕ ਵੀ ਸੁਣਦਾ, ਕਲਾਸੀਕਲ ਵੀ ਸੁਣਦਾ, ਸੈਮੀ ਕਲਾਸੀਕਲ ਵੀ ਸੁਣਦਾ, ਕਵਾਲੀਆਂ ਵੀ ਸੁਣਦਾ, ਗਜ਼ਲਾਂ ਵੀ ਸੁਣਦਾ ਤੇ ਮੈਂ ਗੁੱਡ ਲਿਸਨਰ ਵੀ ਹੈਗਾ। ਮੇਰਾ ਜਿਹੜਾ ਆਪਦਾ ਸੁਭਾਅ ਹੈਗਾ ਉਹ ਫੋਕ ਓਰੀਐਂਟਡ ਹੈਗਾ ਤੇ ਮੈਂ ਫੋਕ ਲਈ ਜੰਮਿਆ, ਫੋਕ ਸਿੱਖਿਆ, ਫੋਕ ਹੰਢਾਇਆ ਤੇ ਫੋਕ ਹੀ ਗਾ ਰਿਹਾ। ਪੰਜਾਬੀ ਫੋਕ ਮਿਊਜ਼ਿਕ ਇੰਡਸਟਰੀ ਦੇ ਵਿੱਚ ਮੈਂ ਵਾਹਦ ਕਲਾਕਾਰ ਹਾਂ ਜਿਹਨੇ ਬੜੇ ਲੀਜੈਂਡਸ ਕਲਾਕਾਰਾਂ ਨਾਲ ਕੰਮ ਕੀਤਾ। ਮੈਂ ਮਾਂ ਸਨਮਾਨ ਸੁਰਿੰਦਰ ਕੌਰ ਹੋਣਾਂ ਨਾਲ ਕੰਮ ਕੀਤਾ, ਭੈਣ ਨਰਿੰਦਰ ਬੀਬਾ ਹੋਣਾਂ ਨਾਲ ਕੰਮ ਕੀਤਾ, ਗੁਰਮੀਤ ਬਾਵਾ ਨਾਲ ਕੀਤਾ, ਜਗਮੋਹਨ ਕੌਰ ਨਾਲ ਕੰਮ ਕੀਤਾ, ਕੁਲਦੀਪ ਮਾਨਕ ਹੋਣਾਂ ਨਾਲ ਕੰਮ ਕੀਤਾ, ਸਾਰੇ ਰੁਖਸਤ ਹੋ ਗਏ। ਮੂਵੀ ਦੇਖਣਾ ਹੈ, ਉਹਦਾ ਪ੍ਰੀਮੀਅਰ ਕਰ ਰਹੇ ਨੇ ਇਹ ਤੇ ਕਿਸ ਕਿਸਮ ਦੀ ਹੈ, ਕਿਉਂਕਿ ਮੈਨੂੰ ਵਿਸ਼ੇਸ਼ ਤੌਰ ਤੇ ਅਹ, ਭੈਣ ਨੂਰੀ ਹੋਣਾਂ ਨੇ ਕੱਲ੍ਹ ਫੋਨ ਕੀਤਾ, ਅੱਜ ਕਮਲਜੀਤ ਨੀਰੋ ਹੋਣਾਂ ਨੇ ਕੀਤਾ, ਬਾਈ ਜੀ ਆਉਣਾ ਜ਼ਰੂਰ ਹੈ। ਸੋ ਫਿਰ ਮੈਨੂੰ ਇਹ ਸੀ ਵੀ ਚੱਲ ਨਹੀਂ ਯਾਰ, ਅਹ, ਜਾਣਾ ਚਾਹੀਦਾ, ਦੇਖਦੇ ਹਾਂ ਕਿਸ ਤਰ੍ਹਾਂ ਦੀ ਮੂਵੀ ਹੈ, ਕਿਸ ਸਬਜੈਕਟ ਦੇ ਉੱਤੇ ਬਣਾਈ ਹੈ, ਕਿਉਂਕਿ I don't know anything.
Trailer ਦੇਖਿਆ ਮੂਵੀ ਦਾ?
ਨਹੀਂ, ਮੈਂ ਕੁਝ ਨਹੀਂ ਵੇਖਿਆ, ਮੈਂ ਤਾਂ ਹੁਣ ਮੂਵੀ ਓ ਵੇਖਣੀ ਹੈਗੀ ਹੈ।
ਸਿੱਧਾ ਮੂਵੀ ਦੇਖਣੀ ਹੈ। ਅ, ਪਿੰਡ ਅਮਰੀਕਾ ਮੂਵੀ ਦਾ ਟਾਈਟਲ ਹੈ, ਕੁਝ ਅੰਦਾਜ਼ਾ ਲਾਇਆ ਕਿ ਕੀ ਹੋ ਸਕਦਾ ਹੈ ਜਾਂ ਅ, ਇਹਦੇ ਵਿੱਚ ਕੀ ਵੱਖਰਾ ਦੇਖਣ ਨੂੰ ਮਿਲੇਗਾ?
ਆ ਦੇਖੋ, ਅੰਦਾਜ਼ਾ ਤੇ ਇਹੀ ਹੈਗਾ ਕਿ ਵੀ ਅੱਛੇ ਆਰਟਿਸਟ ਲੈਤੇ ਨੇ ਤੇ ਨੇਚਰਲੀ ਕੁਝ ਨਾ ਕੁਝ ਅੱਛੀਆਂ ਚੀਜ਼ਾਂ ਹੀ ਹੋਣਗੀਆਂ ਤੇ ਬਾਕੀ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਅੰਦਰ ਕੀ ਹੋਣਾ। ਸੋ I hope so ਕਿ ਅੱਛਾ ਕੋਈ ਮੈਸੇਜ ਹੋਊਗਾ, ਅੱਛੀ ਇੰਜੋਏਬਲ ਮੂਵੀ ਹੋਊਗੀ। ਸੋ
ਤੇ ਅਮਰ ਨੂਰੀ ਮੈਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, she is a living legend ਤੇ ਇੰਨਾ ਉਹਨਾਂ ਨੇ ਸਮਾਂ ਇਸ ਇੰਡਸਟਰੀ ਨੂੰ ਦਿੱਤਾ ਹੈ, ਮੂਵੀਜ਼ ਨੂੰ ਦਿੱਤਾ, ਮਿਊਜ਼ਿਕ ਨੂੰ ਦਿੱਤਾ ਤੇ ਸਰਦੂਲ ਭਾਜੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਰਿਵਾਈਵਲ ਕੀਤੀ ਹੈਗੀ ਹੈ। It's good, it's good sign.
ਜੀ ਸਰ ਦੇ ਜਾਣ ਤੋਂ ਬਾਅਦ ਇੰਡਸਟਰੀ ਨੇ ਵੀ ਬਹੁਤ ਉਹਨਾਂ ਨੂੰ ਸਪੋਰਟ ਕੀਤਾ ਹੈ ਨਾ, ਤੇ ਉਸ ਚੀਜ਼ ਬਾਰੇ ਤੁਸੀਂ ਕਿੱਦਾਂ ਦੇਖਦੇ ਹੋ ਉਹ ਚੀਜ਼ ਨੂੰ ਕਿ ਹਰ ਬੰਦੇ ਨੂੰ ਇੰਡਸਟਰੀ ਦੇ ਵਿੱਚ ਜਿਹੜੇ ਸਾਥੀ ਕਲਾਕਾਰ ਹੁੰਦੇ ਆ, ਸਪੋਰਟ ਪੂਰੀ ਚੰਗੀ ਤਰੀਕੇ ਦੇ ਨਾਲ ਸਾਰੇ ਕਰਦੇ ਨੇ।
ਦੇਖੋ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਅਸੀਂ ਵੀ ਉਸੇ ਸਪੋਰਟਿਵ ਮੰਤਵ ਦੇ ਲਈ ਇੱਥੇ ਆਏ ਹੈਗੇ ਆ। ਉਹਨਾਂ ਨੇ ਰਾਤੀ ਜਦੋਂ ਫੋਨ ਕੀਤਾ, ਹਾਲਾਂਕਿ ਮੇਰਾ ਬਹੁਤ ਜ਼ਿਆਦਾ ਰੁਝੇਵਾਂ ਸੀ, ਤੇ ਮੈਂ ਕਿਹਾ ਮੈਂ ਆਉਂਗਾ ਜ਼ਰੂਰ, ਚਾਹੇ ਕੁਝ ਸਮੇਂ ਲਈ ਆਵਾਂ, ਡੈਫੀਨੇਟਲੀ I will come. ਸੋ ਕਾਰਨ ਇਹ ਹੁੰਦਾ ਹੈਗਾ ਕਿ ਅ, ਹਰ ਕਲਾਕਾਰ ਦਾ ਫਰਜ਼ ਬਣਦਾ ਹੈ। ਕੋਈ ਵੀ ਕਲਾਕਾਰ ਕਿਸੇ ਕਿਸਮ ਦੇ ਨਾਲ ਲੈਟ ਡਾਊਨ ਹੁੰਦਾ ਹੈ, ਇੱਕ ਲਾਈਫ ਪਾਰਟਨਰ ਦਾ ਵਿਛੜ ਜਾਣਾ, ਅਨ ਟਾਈਮਲੀ ਵਿਛੜ ਜਾਣਾ, ਉਹ ਦੁਖਦਾਈ ਤੇ ਹੁੰਦਾ ਹੀ ਹੈਗਾ। ਬੱਚਿਆਂ ਦੀ ਸਰਵਾਈਵਲ ਬਹੁਤ ਜ਼ਰੂਰੀ ਸੀ। ਸੋ ਮੈਂ ਬੜਾ ਰਿਣੀ ਹਾਂ ਸਾਰੇ ਤਮਾਮ ਇੰਡਸਟਰੀ ਲੋਕਾਂ ਦਾ, ਸਾਰੇ ਕਲਾਕਾਰਾਂ ਦਾ, ਸਾਰੇ ਸ਼ੋਬੇ ਦਾ ਕਿ ਉਹਨਾਂ ਨੇ ਇਹਨਾਂ ਨੂੰ ਮੁੜ ਦੁਬਾਰੇ ਅ, ਉਸ ਤਰ੍ਹਾਂ ਦੇ ਪਲੇਟਫਾਰਮ ਤੇ ਲਿਆ ਕੇ ਖੜਾ ਕੀਤਾ, ਕਿਉਂਕਿ ਕੋਈ ਜ਼ਮਾਨਾ ਸੀ ਮੇਰਾ ਹਿੱਟ Song ਨੀ ਮੈਂ ਪਾਣੀ ਭਰੇਨੀ ਆਂ ਪੱਤਣੋਂ, ਤੇ ਅਮਰ ਨੂਰੀ ਜੀ ਉਹਦੇ ਮਾਡਲ ਸਨ।
ਬਿਲਕੁਲ ਬਿਲਕੁਲ, ਤੁਸੀਂ ਕੰਮ ਕੀਤਾ ਹੈ, ਹਾਂਜੀ।
ਹਾਂਜੀ ਹਾਂ, ਸੋ ਇਸ ਕਰਕੇ ਮੇਰੀ ਬੜੀ ਪੁਰਾਣੀ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ ਤੇ ਉਮੀਦ ਕਰਦਾ।
ਗਾਣੇ ਦੀ ਦੋ ਲਾਈਨਾਂ ਹੋ ਜਾਣ।
ਹਾਂਜੀ, ਉਹ ਤੇ ਹੁਣ ਕਹਿੰਦੇ ਨੇ ਅ, ਅ, ਜਿਹੜਾ ਹੈਗਾ ਗਾਣਾ ਦੇ ਲੱਖਾਂ ਕਰੋੜਾਂ ਲੋਕਾਂ ਨੇ ਸੁਣ ਲਿਆ ਹੈ, ਪਰ ਫਿਰ ਵੀ ਮੈਂ ਕਹਿ ਦੇਣਾ,
ਫਿਰ ਵੀ ਲਾਈਵ ਸੁਣਨ ਦਾ ਮਜ਼ਾ ਕੁਝ ਹੋਰ ਹੈ।
ਨੀ ਮੈਂ ਪਾਣੀ ਨੀ ਮੈਂ ਪਾਣੀ ਭਰੇਨੀ ਆਂ ਪੱਤਣੋਂ, ਭੈੜੇ ਨੈਣ ਹੋ ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਅੱਲਾ ਜਾਣੇ ਉਹ ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੇਰਾ ਢੋਲ ਮੇਰਾ ਢੋਲ ਜਵਾਨੀਆਂ ਮਾਣੇ।
ਬਹੁਤ ਵਧੀਆ। ਅੱਜ ਵੀ ਇਹ ਗਾਣੇ ਦੀ ਤਾਜ਼ਗੀ ਨਾ ਉਸੇ ਤਰ੍ਹਾਂ ਬਰਕਰਾਰ ਹੈ ਤੇ ਫੈਨਸ ਮੈਨੂੰ ਲੱਗਦਾ ਇਸ ਗਾਣੇ ਨੂੰ ਅੱਜ ਵੀ ਜ਼ਰੂਰ ਸੁਣਦੇ ਹੋਣਗੇ। ਤੇ ਅਹ, ਤੁਸ ਤੁਹਾਨੂੰ ਇੰਨਾ ਲੰਬਾ ਸਮਾਂ ਹੋ ਗਿਆ ਇੰਡਸਟਰੀ ਦੇ ਨਾਲ ਜੁੜੇ ਹੋਏ, ਤੁਸੀਂ ਬਹੁਤ ਦੌਰ ਬਦਲਦੇ ਦੇਖਿਆ, ਬਹੁਤ ਆਰਟਿਸਟ ਆਏ ਹੈ, ਗਏ ਹੈ, ਲੇਕਿਨ ਇਸ ਇੰਡਸਟਰੀ ਦੇ ਵਿੱਚ ਟਿਕਣਾ, ਇੱਕ ਜਿਹੜਾ ਮੇਨਟੇਨ ਆਪਣਾ ਬੈਲੈਂਸ ਕਰਕੇ ਰੱਖਣਾ ਬਹੁਤ ਔਖਾ ਹੈ, ਤੇ ਤੁਸੀਂ ਆਪਣੇ ਉਸ ਚੀਜ਼ ਨੂੰ ਮੇਨਟੇਨ ਬਹੁਤ ਚੰਗੀ ਤਰੀਕੇ ਦੇ ਨਾਲ ਕੀਤਾ। ਮੈਨੂੰ ਲੱਗਦਾ ਜਿੱਥੇ ਵੀ ਤੁਸੀਂ ਜਾਂਦੇ ਹੋ, ਅੱਜ ਵੀ ਫੈਨਸ ਓਨਾ ਹੀ ਪਿਆਰ ਤੁਹਾਨੂੰ ਕਰਦੇ ਨੇ। ਤੇ ਉਹ ਮੇਨਟੇਨੈਂਸ ਨੂੰ ਬੈਲੈਂਸ ਕਰਕੇ ਰੱਖਣਾ, ਉਹ ਤਰੀਕਾ ਤੁਸੀਂ ਕਿੱਦਾਂ ਸਿੱਖਿਆ ਜਾਂ ਕੀ ਸਲਾਹ ਦੇਣਾ ਚਾਹੁੰਦੇ ਹੋ ਜਿਹੜਾ ਅੱਜ ਕੱਲ੍ਹ ਦਾ ਯੂਥ ਇਸ ਇੰਡਸਟਰੀ ਦੇ ਨਾਲ ਜੁੜ ਰਿਹਾ?
ਹਾਂ, ਦੇਖੋ, ਗੱਲ ਇਹ ਹੈਗੀ ਹੈ ਕਿ ਜਿਸ ਸ਼ੋਬੇ ਦੇ ਵਿੱਚ ਤੁਹਾਨੂੰ ਰੈਕੋਗਨਾਈਜੇਸ਼ਨ ਮਿਲਦੀ ਹੈ, ਉਸ ਸ਼ੋਬੇ ਦੇ ਵਿੱਚ ਨਿਰੰਤਰ ਤੁਹਾਨੂੰ ਕੰਮ ਕਰਨਾ ਚਾਹੀਦਾ ਹੈ। ਤੇ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਆਪਦੇ ਮਿਊਜ਼ਿਕ ਦੇ ਲਈ ਸਟਿਲ ਕੰਮ ਕਰ ਰਿਹਾ, ਪ੍ਰੋਗਰਾਮਸ ਕਰ ਰਿਹਾ, ਫਿਲਮਾਂ 'ਚ ਜਾ ਰਿਹਾ। ਹਾਂਜੀ, ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਤਾਂ ਹੀ ਪੋਸੀਬਲ ਨੇ ਜੇ ਮੈਂ ਉਸ ਕਿਸਮ ਦਾ ਅ, ਆਪਦੇ ਆਪ ਨੂੰ ਤਿਆਰ ਕੀਤਾ ਹੋਇਆ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਬੈਸਟ ਦੇਵਾਂ। ਨੌ ਤਰੀਕ ਨੂੰ ਮੇਰਾ ਇੱਕ ਗਾਣਾ ਆ ਰਿਹਾ ਆਸਰਾ, ਹਮ, ਅ, ਰਾਜ ਧਾਲੀਵਾਲ ਨੇ ਉਹ ਮਾਡਲਿੰਗ ਕੀਤੀ ਹੈ ਉਸ ਗੀਤ ਦੇ ਵਿੱਚ, ਤੇ ਮੈਂ ਈਪੀ ਰਿਕਾਰਡ ਲਾਂਚ ਕੀਤਾ, ਉਹਦੇ 'ਚ ਚਾਰ ਗਾਣੇ ਨੇ। ਇੱਕ ਇੱਕ ਕਰਕੇ ਹੁਣ ਉਹਦਾ ਵੀਡੀਓ ਜਿਹੜਾ ਹੈਗਾ ਲੋਕਾਂ ਨੂੰ ਦੇਵਾਂਗੇ। ਆਡੀਓ ਆਲਰੇਡੀ ਅਵੇਲੇਬਲ ਹੈਗਾ ਅ, ਸਾਰੀਆਂ ਮਿਊਜ਼ਿਕ ਸਾਈਟਸ ਦੇ ਉੱਤੇ ਅਵੇਲੇਬਲ ਹੈਗਾ। ਮੇਰੇ YouTube channel ਮੇਰਾ ਆਪਦਾ ਹੈ Pammi Bai, ਉਸ ਦੇ ਉੱਤੇ ਅਵੇਲੇਬਲ ਹੈਗਾ। ਸੋ ਨੌ ਨੂੰ ਵਰਲਡ ਵਾਈਡ ਸੈਟਲਾਈਟ ਚੈਨਲ ਦੇ ਉੱਤੇ ਪੀਟੀਸੀ ਕਰ ਰਿਹਾ ਹੈ ਤੇ ਪਲੱਸ ਮੇਰੇ YouTube channel ਦੇ ਉੱਤੇ ਉਸ ਗਾਣੇ ਨੂੰ ਲੋਕ ਸੁਣ ਸਕਣਗੇ, ਮਾਣ ਸਕਣਗੇ।
ਬਿਲਕੁਲ। ਅ, ਤੁਹਾਡਾ ਨਾਮ ਅਗਰ ਪੰਜਾਬੀ ਇੰਡਸਟਰੀ ਦੇ ਟੌਪ ਲੈਜੈਂਡ ਦੀ ਗੱਲ ਕੀਤੀ ਜਾਏ, ਤੁਹਾਡਾ ਨਾਮ ਵਿੱਚ ਜ਼ਰੂਰ ਸ਼ਾਮਿਲ ਹੁੰਦਾ ਹੈ। ਕਿਸੇ ਨਾਲ ਵੀ ਗੱਲ ਕਰੋ ਮਿਊਜ਼ਿਕ ਦੀ, ਤੁਹਾਡਾ ਜ਼ਿਕਰ ਜ਼ਰੂਰ ਉਸ ਥਾਂ ਤੇ ਕੀਤਾ ਜਾਂਦਾ ਹੈ। ਤੇ ਜਿਹੜਾ ਅੱਜ ਕੱਲ੍ਹ ਦਾ ਯੂਥ ਇੰਡਸਟਰੀ ਨਾਲ ਜੁੜ ਰਿਹਾ, ਚਾਹੇ ਮਿਊਜ਼ਿਕ ਇੰਡਸਟਰੀ ਚਾਹੇ ਐਕਟਿੰਗ ਦੀ ਇੰਡਸਟਰੀ ਹੈ, ਮਿਊਜ਼ਿਕ ਵਾਲੇ ਵੀ ਐਕਟਿੰਗ ਵੱਲ ਆ ਜਾਂਦੇ, ਜਿਹੜੇ ਐਕਟਰ ਬਣ ਜਾਂਦੇ ਉਹ ਵੀ ਸਿੰਗਿੰਗ ਦੀ ਟਰਾਈ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਛੀ ਗੱਲ ਹੈ ਕਿ ਕੋਈ ਬੰਦਾ ਇੰਜੋਏ ਕਰਦਾ ਕਿਸੇ ਵੀ ਫੀਲਡ ਦੇ ਵਿੱਚ, so we peoples always welcome to everybody. ਸਾਨੂੰ ਕਿਸੇ ਤੋਂ ਕੋਈ ਅਲਰਜੀ ਨਹੀਂ। ਅ, ਹਰ ਬੰਦੇ ਨੇ ਆਪੋ ਆਪਣੇ ਕਰਮ ਖਾਣੇ ਨੇ ਤੇ ਅੱਛੀ ਗੱਲ ਹੈ ਕਿ ਕੋਈ ਬੰਦਾ ਮਿਊਜ਼ਿਕ ਸਿੱਖਣਾ ਚਾਹੁੰਦਾ, welcome. ਕੋਈ ਬੰਦਾ ਮਿਊਜ਼ਿਕ ਚੋਂ ਐਕਟਿੰਗ 'ਚ ਜਾਣਾ ਚਾਹੁੰਦਾ ਤੇ welcome. ਸੋ ਇਹ ਸਾਰਾ ਕੁਝ ਜਿਹੜਾ ਹੈਗਾ ਇਕੱਠੇ ਹੀ ਹੈਗਾ। ਮਿਊਜ਼ਿਕ ਦਾ ਬਹੁਤ ਵੱਡਾ ਵਿਸ਼ਾਲ ਘੇਰਾ ਹੈਗਾ, ਉਹਦੇ 'ਚ ਅ, ਬਹੁਤ ਸ਼ੋਬੇ ਨੇ। ਡਾਂਸ ਵੀ ਉਹਦਾ ਪਾਰਟ ਹੈਗਾ ਮਿਊਜ਼ਿਕ ਦਾ, ਐਕਟਿੰਗ ਵੀ ਉਹਦਾ ਪਾਰਟ ਹੈਗਾ ਮਿਊਜ਼ਿਕ ਦਾ, ਸਿੰਗਿੰਗ ਵੀ ਉਹਦਾ ਪਾਰਟ ਹੈਗਾ, ਇੰਸਟਰੂਮੈਂਟਸ ਵੀ ਉਹਦੇ ਪਾਰਟ ਹੈਗੇ ਨੇ। ਸੋ ਅੱਛੀ
ਤੁਹਾਨੂੰ ਵੈਸੇ ਪਰਸਨਲੀ ਕਿਹੋ ਜਿਹਾ ਮਿਊਜ਼ਿਕ ਸੁਣਨਾ ਪਸੰਦ ਹੈ ਜਾਂ ਆਪਣੇ ਤੋਂ ਇਲਾਵਾ ਕਿਹੜੇ ਹੋਰ ਆਰਟਿਸਟ ਦੇ ਗਾਣੇ ਜ਼ਿਆਦਾ ਸੁਣਦੇ ਹੋ ਜਾਂ ਕਿਸ ਤਰ੍ਹਾਂ ਦਾ ਜ਼ੋਨਰ ਸੁਣਨਾ ਪਸੰਦ ਹੈ?
ਦੇਖੋ, ਮੈਂ ਫੋਕ ਓਰੀਐਂਟਡ ਬੰਦਾ, ਮੈਨੂੰ ਗਾਣੇ ਤਾਂ ਸਾਰੇ ਹੀ ਅੱਛੇ ਲੱਗਦੇ ਨੇ। ਮੈਂ ਫੋਕ ਵੀ ਸੁਣਦਾ, ਕਲਾਸੀਕਲ ਵੀ ਸੁਣਦਾ, ਸੈਮੀ ਕਲਾਸੀਕਲ ਵੀ ਸੁਣਦਾ, ਕਵਾਲੀਆਂ ਵੀ ਸੁਣਦਾ, ਗਜ਼ਲਾਂ ਵੀ ਸੁਣਦਾ ਤੇ ਮੈਂ ਗੁੱਡ ਲਿਸਨਰ ਵੀ ਹੈਗਾ। ਤੇ ਪਰ ਮੇਰਾ ਜਿਹੜਾ ਆਪਦਾ ਸੁਭਾਅ ਹੈਗਾ ਉਹ ਫੋਕ ਓਰੀਐਂਟਡ ਹੈਗਾ ਤੇ ਮੈਂ ਫੋਕ ਲਈ ਜੰਮਿਆ, ਫੋਕ ਸਿੱਖਿਆ, ਫੋਕ ਹੰਢਾਇਆ ਤੇ ਫੋਕ ਹੀ ਗਾ ਰਿਹਾ ਤੇ ਸਾਰੀ ਜ਼ਿੰਦਗੀ ਉਸੇ ਨੂੰ ਸਮਰਪਿਤ ਹੋ ਕੇ ਤੁਰਿਆ।
ਗਾ ਰਹੇ ਆ। ਕਿਹੜੇ ਹੋਰ ਕਲਾਕਾਰ ਨੂੰ ਸੁਣਦੇ ਹੋ, ਕਿਹਦੇ ਗਾਣੇ ਜ਼ਿਆਦਾ ਸੁਣਨਾ ਪਸੰਦ ਹੈ?
ਬਹੁਤ ਬਹੁਤ ਕਲਾਕਾਰਾਂ ਨੂੰ, ਮੈਂ ਕਿਹਦੇ ਕਿਹਦਾ ਨਾਮ ਦੱਸਾਂ?
ਕੋਈ ਇੱਕ ਫੇਵਰੇਟ ਦੱਸ ਦਿਓ, ਇੱਕ ਤਾਂ ਹੁੰਦਾ ਨਾ ਕਿ ਹਾਂ।
ਦੇਖੋ, ਮੈਂ ਪੰਜਾਬੀ ਫੋਕ ਦੇ ਵਿੱਚ, ਪੰਜਾਬੀ ਫੋਕ ਮਿਊਜ਼ਿਕ ਇੰਡਸਟਰੀ ਦੇ ਵਿੱਚ ਮੈਂ ਵਾਹਦ ਕਲਾਕਾਰ ਹਾਂ ਜਿਹਨੇ ਬੜੇ ਲੀਜੈਂਡਸ ਕਲਾਕਾਰਾਂ ਨਾਲ ਕੰਮ ਕੀਤਾ। ਮੈਂ ਮਾਨ ਸਨਮਾਨ ਸੁਰਿੰਦਰ ਕੌਰ ਹੋਣਾ ਨਾਲ ਕੰਮ ਕੀਤਾ, ਭੈਣ ਨਰਿੰਦਰ ਬੀਬਾ ਹੋਣਾ ਨਾਲ ਕੰਮ ਕੀਤਾ, ਗੁਰਮੀਤ ਬਾਵਾ ਨਾਲ ਕੀਤਾ, ਜਗਮੋਹਨ ਕੌਰ ਨਾਲ ਕੰਮ ਕੀਤਾ, ਕੁਲਦੀਪ ਮਾਨਕ ਹੋਣਾ ਨਾਲ ਕੰਮ ਕੀਤਾ, ਸਾਰੇ ਰੁਖਸਤ ਹੋ ਗਏ। ਹੂੰ ਸੋ ਮੈਂ ਖੁਸ਼ਕਿਸਮਤ ਹਾਂ, ਮੈਂ ਭਾਜੀ ਜਗਜੀਤ ਸਿੰਘ ਦੇ ਮਿਊਜ਼ਿਕ ਦੇ ਵਿੱਚ ਗਾ ਸਕਿਆ ਤੇ ਮੈਂ ਸਵਰਗੀ ਖਿਆਮ ਸਾਹਿਬ ਉਹਨਾਂ ਦੀ ਸੰਗਤ ਕੀਤੀ ਹੈ, ਸਵਰਗੀ ਲਾਲ ਚੰਦ ਯਮਲਾ ਜੱਟ ਉਹਨਾਂ ਦੀ ਸੰਗਤ ਕੀਤੀ ਹੈ। ਬੜੇ ਕਲਾਕਾਰ, ਬੜੇ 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 ਫਨਕਾਰ ਜਿਹੜੇ ਨੇ, ਭਾਜੀ ਸ਼ੌਕਤ ਅਲੀ ਸਾਹਿਬ ਨਾਲ ਮੈਂ ਸੰਗਤ ਕੀਤੀ ਹੈ, ਉਹਨਾਂ ਦੇ ਬੇਟੇ ਨਾਲ ਗਾਇਆ, ਪਾਕਿਸਤਾਨ ਦੇ ਅਕਰਮ ਰਾਹੀ ਨਾਲ ਗਾਇਆ ਤੇ ਕਹਿੰਦੇ ਨੇ ਨਸੀਬੋ ਲਾਲ ਨਾਲ ਗਾਇਆ।
ਮਤਲਬ ਮਿਊਜ਼ਿਕ ਦੀ ਕੋਈ ਬਾਉਂਡਰੀਜ਼ ਨਹੀਂ ਹੈਗੀ ਹੈ ਨਾ, ਤੁਸੀਂ ਪਾਕਿਸਤਾਨੀ ਆਰਟਿਸਟ ਨਾਲ ਵੀ ਕੋਲੈਬ ਕੀਤਾ।
ਸੋ ਕੋਈ ਬਾਉਂਡਰੀਜ਼ ਨਹੀਂ। ਮੈਂ ਤਾਂ ਉੱਥੇ ਪਰਫਾਰਮ ਵੀ ਕਰਕੇ ਗਿਆ।
ਪਾਕਿਸਤਾਨ
ਨੋ, ਹਾਂਜੀ, ਮੈਂ ਟੂ ਟਾਈਮ ਉੱਥੇ ਪਰਫਾਰਮ ਕੀਤਾ। ਤੇ ਪਾਕਿਸਤਾਨ ਜਾਂ ਹਿੰਦੁਸਤਾਨ, ਮਿਊਜ਼ਿਕ ਦੀਆਂ ਕੋਈ ਹੱਦਾਂ ਸਰਹੱਦਾਂ ਨਹੀਂ ਹੈਗੀਆਂ। ਸੰਗੀਤ ਤੇ ਕਲਾ ਜਿਹੜੀ ਹੈਗੀ ਹੈ, ਇਹਦੀ ਖੁਸ਼ਬੂ ਹਰ ਥਾਂ ਤੇ ਇੱਕੋ ਜਿਹੀ ਹੈਗੀ ਹੈ।
ਹਰ ਥਾਂ ਤੇ ਹੈ ਜੀ।
ਅਹ ਮਤ ਗਿੱਪੀ ਗਰੇਵਾਲ ਦੀ ਮੂਵੀ ਵੀ ਆ ਰਹੀ ਹੈ, ਉਹ ਕਹਿ ਰਹੇ ਕੁਝ ਪਾਰਟ ਉਹਦਾ ਲਾਹੌਰ ਜਾ ਕੇ ਸ਼ੂਟ ਕਰਨਗੇ। ਸਾਰੇ ਫੈਨਸ ਨੂੰ ਬਹੁਤ ਹਨਾ ਵੇਟ ਹੈ, ਤੇ ਤੁਸੀਂ ਉੱਥੇ ਜਾ ਕੇ ਆਲਰੇਡੀ ਪਰਫਾਰਮ ਕਰਕੇ ਆ ਚੁੱਕੇ ਹੋ, ਉਹਦਾ ਐਕਸਪੀਰੀਅੰਸ ਕਿਹੋ ਜਿਹਾ ਸੀਗਾ? ਮਤਲਬ ਅਸੀਂ ਵੀ ਜਾਣਨਾ ਚਾਹੁੰਦੇ ਹਾਂ, ਜਦੋਂ ਕੋਈ ਇੱਕ ਪੰਜਾਬੀ ਉੱਥੇ ਜਾਂਦਾ ਹੈ ਤੇ ਕਿੱਦਾਂ ਦਾ ਉਹ welcome ਕਰਦੇ ਆ, ਉਹਨਾਂ ਦਾ ਕੀ ਰਿਸਪੌਂਸ ਹੁੰਦਾ ਹੈ?
ਬਹੁਤ ਹੀ ਅੱਛਾ। ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਚਾਰ ਚ ਕੀਤਾ ਹੈ। ਪਹਿਲੀ ਪਰਫਾਰਮੈਂਸ ਮੇਰੀ ਉੱਥੋਂ ਦਾ ਸਭ ਤੋਂ ਵੱਡਾ ਲਾਹੌਰ ਦਾ ਥੀਏਟਰ ਹੈ ਅਲਹਮਰਾ, ਉਸ ਦੇ ਵਿੱਚ ਮੈਨੂੰ ਪਰਫਾਰਮ ਕਰਨ ਦਾ ਮਾਣ ਪ੍ਰਾਪਤ ਹੋਇਆ। ਉੱਥੋਂ ਉਸ ਪੰਜਾਬ ਦੇ ਮੁੱਖ ਮੰਤਰੀ, ਸਾਡੇ ਪੰਜਾਬ ਦੇ ਮੁੱਖ ਮੰਤਰੀ, they were sitting in front of me, and so high ups ਦੇ ਲਈ ਸ਼ੋਅ ਸੀ ਉਹ ਤੇ ਬੜਾ ਅੱਛਾ ਰਿਹਾ। ਅ, ਹਰਸ਼ਦੀਪ, ਉਹਨੇ ਜ਼ਿੰਦਗੀ 'ਚ ਸਭ ਤੋਂ ਪਹਿਲਾ ਗਾਣਾ ਮੇਰੇ ਨਾਲ ਹੀ ਰਿਕਾਰਡ ਕੀਤਾ ਸੀ। ਅੱਜ ਉਹ ਬਾਲੀਵੁੱਡ ਦੀ ਸਟਾਰ ਹੈ।
ਅੱਛਾ ਜੀ। ਹਾਂ।
ਫਿਰ ਉਹਨੇ ਬਾਅਦ 'ਚ ਵੀ ਮੇਰੇ ਨਾਲ ਹੀ ਗਾਣਾ ਗਾਇਆ ਹੁਣ ਪਿਛਲੇ ਸਾਲ।
ਜੀ।
ਸੋ ਉਹ ਵੀ ਮੇਰੇ ਨਾਲ ਗਈ ਸੀ। ਅ, ਤੇ ਇਸ ਕਰਕੇ ਜਿਹੜਾ ਹੈਗਾ ਦੁਨੀਆ ਦੇ ਪਤਾ ਨਹੀਂ ਕਿਹੜੇ ਕਿਹੜੇ ਕਾਰਨਰਸ ਦੇ ਵਿੱਚ ਗਏ ਆ ਤੇ ਪਾਕਿਸਤਾਨ ਦੇ ਲੱਖਾਂ ਲੋਕ ਮੇਰੇ ਫੈਨ ਨੇ, ਹਮ, ਦੋਸਤ ਨੇ, ਮਿੱਤਰਤਾ ਹੈ, ਜਾਂਦਾ ਰਹਿਣਾ। ਅ, ਕਰੋਨਾ ਤੋਂ ਪਹਿਲਾਂ ਵੀ ਉੱਨੀ ਚ ਵੀ ਸ਼ੋਅ ਕਰਕੇ ਆਇਆ।
ਜੀ ਜੀ, ਤਾਂ ਹੀ ਅਹ, ਮਤਲਬ ਜੋ ਅੱਜ ਤੁਸੀਂ ਇੱਕ ਇੰਡਸਟਰੀ ਦੇ ਵਿੱਚ ਇੱਕ ਵੱਖਰੀ ਥਾਂ ਬਣਾਈ ਹੈ, ਲੈਜੈਂਡ ਦਾ ਟੈਗ ਮਿਲਿਆ, ਉਹ ਕਿਤੇ ਨਾ ਕਿਤੇ ਜਸਟੀਫਾਈ ਕਰਦੇ ਕਿ ਇੰਨਾ ਕੰਮ ਕੀਤਾ ਤਾਂ ਹੀ ਇੰਨਾ ਪਿਆਰ ਮਿਲਦਾ ਹੈ। ਤੇ ਅਸੀਂ ਤੁਹਾਡੇ ਆਉਣ ਵਾਲੇ ਪ੍ਰੋਜੈਕਟ ਲਈ ਤੁਹਾਨੂੰ ਬੈਸਟ ਵਿਸ਼ੇਸ ਦਿੰਦੇ ਹਾਂ। Thank you so much, sir.
Thank you very much, thank you.